ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਗੱਲ ਕਰਦੇ ਹਾਂ ਜੀ ਜੋ ਪਿਛਲੇ ਦਿਨੀ ਇੱਕ ਕਾਫੀ ਰੋਲਾ ਚੱਲ ਰਿਹਾ ਹੈ ਕਿ ਸਾਡਾ ਪਿੰਡ ਵਿਕਾਊ ਹੈ, ਸਾਡੇ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ ਹੈ। ਤਾਂ ਜੋ ਇਹ ਆਵਾਜ਼ ਉਠਾਈ ਉਹ ਇੱਕ ਸਾਬਕਾ ਫੌਜੀ ਸੀ, ਜਿਨ੍ਹਾਂ ਦੀਆਂ ਨਸ਼ਾ ਤਸਕਰਾਂ ਵੱਲੋਂ ਲੱਤਾਂ ਵੀ ਤੋੜ ਦਿੱਤੀਆਂ ਗਈਆਂ ਤੇ ਉਹ ਫਿਰ ਵੀ ਆਪਣੀ ਆਵਾਜ਼ ਦੱਬਦੇ ਨਜ਼ਰ ਨਹੀਂ ਆਏ। ਉਹਦੇ ਚੱਲਦਿਆਂ ਹੀ ਅੱਜ ਉਹਨਾਂ ਤੇ ਉੱਥੇ SHO ਦਾ ਬਿਸਤਰਾ ਗੋਲ ਕਰ ਦਿੱਤਾ ਗਿਆ ਹੈ ਪੰਜਾਬ ਸਰਕਾਰ ਅਤੇ ਹਲਕੇ ਦੇ ਐਸਐਸਪੀ ਵੱਲੋਂ। ਤੇ ਜੇ ਗੱਲ ਕਰ ਲਈਏ ਤਾਂ ਇੱਕ ਪਾਸੇ ਜਿੱਥੇ ਡੀਜੀਪੀ ਗੌਰਵ ਯਾਦਵ ਅਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਰਦੇ ਨਜ਼ਰ ਆਉਂਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਜੋ ਯੁੱਧ ਨਸ਼ੇ ਵਿਰੁੱਧ ਚਲਾਇਆ ਹੈ ਤਾਂ ਉਹਦੇ ਚੱਲਦਿਆਂ ਅਸੀਂ ਨਸ਼ਾ ਖਤਮ ਕਰ ਦਿੱਤਾ ਹੈ। ਲੇਕਿਨ ਜਦੋਂ ਇਹ ਪਿੰਡ ਦੇ ਵਿੱਚੋਂ ਗੱਲ ਨਿਕਲ ਕੇ ਬਾਹਰ ਆਈ, ਜੋ ਸੋਸ਼ਲ ਮੀਡੀਆ ਤੇ ਇੱਕ ਸਾਬਕਾ ਫੌਜੀ ਨੇ ਰੋਲਾ ਪਾਇਆ ਜਾਂ ਉਹਨੇ ਆਪਣੀ ਬੱਚੇ ਤੱਕ ਦੀ ਸਹੁੰ ਖਾਧੀ ਕਿ ਸਾਡੇ ਪਿੰਡ ਦੇ ਵਿੱਚ ਜੋ ਨਸ਼ਾ ਹੈ ਉਹ ਹਜੇ ਤੱਕ ਖਤਮ ਨਹੀਂ ਹੋਇਆ, ਲੇਕਿਨ ਨਸ਼ਾ ਤਸਕਰਾਂ ਨੇ ਉਹਨਾਂ ਉੱਤੇ ਹਮਲਾ ਬੋਲ ਦਿੱਤਾ। ਤਾਂ ਜੋ ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਨਜ਼ਰ ਆਈ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਬਲਾਕ ਮੌੜ ਚ ਪੈਂਦੇ ਪਿੰਡ ਭਾਈ ਕੇ ਬਖੌਰ ਚ ਪਹਿਲੀ ਜੂਨ ਨੂੰ ਪਿੰਡ ਚਿੱਟੇ ਦੀ ਵਿਕਰੀ ਤੋਂ ਆ ਕੇ ਸਾਡਾ ਪਿੰਡ ਵਿਕਾਊ ਹੈ ਪੋਸਟਰ ਲਾਉਣ ਵਾਲੇ ਨੌਜਵਾਨ ਲਖਵੀਰ ਸਿੰਘ ਉਰਫ ਲੱਕੀ ਸਿੱਧੂ ਨੂੰ ਕਥਿਤ ਧਮਕੀਆਂ ਦੇਣ ਵਾਲੇ ਥਾਣਾ ਕੋਟਫੱਤਾ ਤੇ SHO ਇੰਸਪੈਕਟਰ ਮਨੀਸ਼ ਕੁਮਾਰ ਨੂੰ ਲਾਈਨ ਹਾਜ਼ਰ ਕਰ ਦਿੱਤਾ ਹੈ। ਸੋਸ਼ਲ ਮੀਡੀਆ ਫੇਸਬੁੱਕ ਤੇ ਲਾਈਵ ਵੀਡੀਓ ਰਾਹੀਂ ਲੱਕੀ ਸਿੱਧੂ ਨੇ ਬੀਤੀ ਰਾਤ ਕਾਫੀ ਭਾਵੁਕ ਅੰਦਾਜ਼ 'ਚ ਧਮਕੀਆਂ ਦੇਣ ਸੰਬੰਧੀ ਖੁਲਾਸਾ ਕੀਤਾ। ਵੀਡੀਓ ਜਨਤਕ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਥਾਣੇ ਨੰਦਰਪੁਰ SHO ਸੰਦੀਪ ਭਾਟੀ ਨੂੰ ਮੌਕੇ ਤੇ ਭੇਜਿਆ ਸੀ, ਜਿਨ੍ਹਾਂ ਨੇ ਲਖਵੀਰ ਸਿੰਘ ਨੂੰ ਸ਼ਾਂਤ ਕੀਤਾ ਤੇ ਜ਼ਿਲ੍ਹਾ ਪੁਲਿਸ ਆਪਣੇ ਅਧਿਕਾਰ ਫੇਸਬੁੱਕ ਔਨ ਤੇ ਪੋਸਟ ਪਾ ਕੇ ਧਮਕੀਆਂ ਦੇਣ ਦੇ ਮਾਮਲੇ ਦੇ ਵਿੱਚ ਬੀਤੀ ਦੇਰ ਭਾਵੁਕ ਹੋ ਕੇ ਝੂਠਾ ਮੁਕਾਬਲਾ ਬਣਾਉਣ ਦਾ ਖਦਸ਼ਾ ਕੀਤਾ। ਉਹਨਾਂ ਨੇ ਦੱਸਿਆ ਕਿ SHO ਨੂੰ ਪੋਸਟਰ ਲਾਉਣ ਵਾਲਾ ਕੌਣ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਇਹ ਡਰਨ ਵਾਲਾ ਨਹੀਂ ਹੈ, ਸੱਚ ਦੇ ਨਾਲ ਮੈਂ ਖੜਾ ਹਾਂ। ਤਾਂ ਅੱਜ ਕਿਤੇ ਨਾ ਕਿਤੇ ਉਹਨਾਂ ਨੂੰ ਇਨਸਾਫ ਮਿਲਿਆ ਤੇ ਉੱਥੋਂ ਦੇ SHO ਨੂੰ ਜੋ ਉਹਦਾ ਬਿਸਤਰਾ ਹੈ ਸਰਕਾਰ ਵੱਲੋਂ ਗੋਲ ਕਰ ਦਿੱਤਾ ਗਿਆ ਹੈ। ਤਾਂ ਹੁਣ ਇਹ ਜੋ ਬਣਦੀ ਜਾਣਕਾਰੀ ਸਾਹਮਣੇ ਆਈ ਹੈ, ਬਾਕੀ ਜੋ ਵੀ ਖਬਰ ਨਿਕਲਦੀ ਸਾਹਮਣੇ ਆਏਗੀ, ਮਿਲਦੇ ਹਾਂ।